ਬੋਲੋ ਜੀ ਵਾਹਿਗੁਰੂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੋਪਤੀ ਜੀ ਸਾਹਿਬ ਵਾਲਿ ਸ੍ਰੀ ਗੋਪਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗੋਤੀ ਸਮਰਪਤ ਬੁੱਢਾ ਨਾਨਕ ਲੇਨ ਤੇ ਆਏ ਫਿਰੰਗਤ ਗੁਰ ਤੇ ਅਮਰਦਾਸ ਰਾਮਦਾਸ ਜੀ ਹੋਈ ਸਹਾਇ ਅਰਜੁਨ ਖੋਦ ਗਿੰਦ ਨਾਓ ਸਮਰੋ ਸ਼੍ਰੀ ਹਰਿ ਹਰਾਈ ਸ਼੍ਰੀ ਹਰਿ ਕ੍ਰਿਸ਼ਨ ਤੇ ਆਈ ਹੈ ਜਿਸ ਰੱਥ ਸਬਦ ਪਚਾਰਾਈ ਤੇਗ ਬਹਾਦਰ ਸਮਰਿਆ ਪਰ ਨੰਨ ਦੀ ਆਵੇਤਾ ਇਹ ਸਭ ਥਾਈ ਹੋ ਸਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋ ਸਾਈ ਦਸਾਂ ਪਾਤਸ਼ਾਹ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਧਾਰਜੀ ਕਾ ਧਿਆਨਤਰ ਕੇ ਬੋਲੋ ਜੀ ਵਾਹਿਗੁਰੂ ਪੰਜਾਬ ਪਿਆਰੀਆਂ ਚੋਹਾਂ ਸਾਹਿਬ ਜਾਦਿਆਂ ਚਾਲੀ ਮੁਕਤੇਆਂ ਹਟੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡਰ ਸਾਤੇ ਦੇ ਚਲਾਈ ਤੇਗ ਵਾਸੀ ਦੇਖੇ ਅਣਡਠ ਕੀ ਤਤਨਾ ਪਿਆਰੀਆਂ ਸਚਾਰੀਆਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੂ ਜੀ ਵਾਹਿਗੁਰੂ ਜਨਾ ਸਿੰਘਾਂ ਸਿੰਘਣਿਆ ਨੇ ਧਰਮ 헤 ਸੀਸ ਦਿੱਤੇ ਬੰਦ ਬੰਦ ਕਟਵਾਏ ਘੋਕਰੀਆਂ ਨੂੰ ਹਾਈਆਂ ਚਰਖੀਆਂ ਤੇ ਚੜੇ ਆ ਰਹਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇਸਾ ਸੁਆਸਾ ਨਾਲ ਨਿਭਾਈ ਤਨ ਸਮੂਹ ਸ਼ਹੀਦਾ ਸਿੰਘਾਂ ਜੀ ਕੀ ਗੁਰਤਰਪਾਲ ਕਮਾਈ ਜੀ ਦਾ ਧੰਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾ ਤਖਤਾਂ ਸਰਬੱਤ ਗੁਰਦਵਾਰਿਆਂ ਜੀ ਦਾ ਧੰਨ ਧਰ ਕੇ ਬੋਲੋ ਜੀ ਵਾਹਿਗੁਰੂ ਇਹਨਾਂ ਬਾਣੀਆਂ ਦੇ ਮਾਨ ਸਤਿਗੁਰ ਜੀ ਨੇ ਤਾਂ ਨਹੀਂ ਹੁੰਦੇ ਤਾਂ ਨਿਯੋਤੀ ਹੁੰਦੀ ਉਹ ਹੋਠ ਨਿਆਸਰੀ ਹੁੰਦੀ ਆਸਰਾ ਸੱਚੀ ਪਿਤਾਵਾ ਗੁਰੂ ਜੀ ਤਨ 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 ਤਖਤ ਚਬਰ ਸ਼ਤਰੂ ਦੇ ਮਾਲਿਕ ਹਾਜ਼ਰ ਨਾਜ਼ਰ ਗੁਰੂਤਾ ਗੱਦੀ ਤੇ ਸੁਭਾਏ ਮਾਨ ਜੁਗੋ ਜੁਗ ਅਟਾਲੀ ਦੀਨ ਦੁਨੀਆ ਦੇ ਮਾਲਿਕ ਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਤਨ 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 ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀਆਂ ਦੇ ਪਵਿੱਤਰ ਪਾਵਨ ਸਥਾਨ ਵਿਖੇ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀ ਦੀ ਮਿਹਰਤ ਕਰਨਾ ਕਮਨਾ ਪਾ ਸਰਤਾਸ ਬੇਨਤੀ ਦੋੜਣੀ ਸਤਿਗੁਰ ਜੀ ਆਪ ਜੀ ਦੀ ਪਾਵਨ ਬਾਣੀ ਦਾ ਫਰਮਾਨ ਹੈ ਸੁਖ ਦਾਤਾ ਪੈ ਪੰਜਨੋਂ ਤੁਸੀਂ ਅੱਗੇ ਕਰੇ ਅਰਦਾਸ ਮਿਹਰ ਕਰੇ ਜਿਸ ਮਿਹਤਵਾਨ ਧੰਕਾਰ ਜੀ ਆਵੇ ਰਾਸਤੇ ਮਹਵਕਾ ਅਨੁਸਾਰ ਸਰਬੱਤ ਦੇ ਭਲੇ ਦੀ ਦਾਤ ਲਈ ਅਰਦਾਸ ਬੇਨਤੀ ਸਤਿਗੁਰ ਤੁਹਾਨੂੰ ਕਰੋ ਸਰਬੱਤ ਸੰਤਾਂ ਦਾ ਭਲਾ ਕਰਨਾ ਸਰਬੱਤ ਸੰਤਾਂ ਦੇ ਕਰਾਮ ਪਰਿਵਾਰਾਂ ਵਿਖੇ ਆਪਸੀ ਪੇਮ ਪਿਆਰ ਤਫਾਕ ਸੁਖ ਸ਼ਾਂਤੀ ਵਰਤੌਣੀ ਗੁਰਸਿੱਖੀ ਸਦਕ ਭਰੋਸਾ ਨਾਮ ਦਾ ਅਨੁਬਖਸ਼ਣਾ ਜੀ ਸਰਵਤ ਸੰਤਾਂ ਨੂੰ ਦਰੋਂ ਕਰੋ ਸਭਨਾ ਨੂੰ ਬਾਣੀ ਪੜਨ ਦਾ ਸੁਭਾਵਾ ਕਰਨ ਦਾ ਦਰ ਕਰਦੀਆਂ ਹਾਜ਼ਰੀਆਂ ਭਰਨ ਦਾ ਬਲ ਨੂੰ ਨਤਸ਼ਾਹ ਚਾਉ ਬਖਸ਼ਣਾ ਮਰਾਂ ਦੀਆਂ ਸ਼ਬ ਭਾਵਨਾਵਾਂ ਪੂਰਨ ਕਰਨੀਆਂ ਜੀ ਖਾਲਸਾ ਪੰਥ ਦੀ ਚੜ੍ਹਦੀ ਕਲਾ ਕਰਮੀ ਦਰੋਂ ਕਰੋ ਸਤਿਗੁਰੂ ਸਰਬਤ ਸੰਤਾ ਦਾ ਭਲਾ ਕਰਨਾ ਬੇਅੰਤ ਭੁਲਾ ਬਖਸ਼ਰਾਨੀਆ ਜੀ ਸਿੰਘ ਪਿਆਰੀ ਮੇਲੋ ਜਨਾ ਮਿਲਿਆ ਤੁਹਾ ਦਾ ਨਾਮ ਚੁਕਿਆ ਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੀ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ